ਘੱਟ ਮਿਹਨਤ ਅਤੇ ਘੱਟ ਸਮੇਂ ਦੇ ਵਿੱਚ ਤੇਜ਼ੀ ਦੇ ਨਾਲ ਅਮੀਰ ਹੋਣ ਦੇ ਮਕਸਦ ਦੇ ਨਾਲ ਲੋਕਾਂ ਨੇ ਚੋਰੀ ਦੇ ਸਹਾਇਕ ਧੰਦੇ ਨੂੰ ਤੇਜ਼ੀ ਦੇ ਨਾਲ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ। ਚੋਰ ਹੁਣ ਸਿਰਫ ਪਰਸ, ਚੇਨੀ ਜਾਂ ਮੋਟਰਸਾਈਕਲ ਚੋਰੀ ਤੱਕ ਹੀ ਸੀਮਿਤ ਨਹੀਂ, ਬਲਕਿ ਉਹਨਾਂ ਨੇ ਹਰ ਖੇਤਰ ਦੇ ਵਿੱਚ ਤਰੱਕੀ ਕਰਦਿਆਂ ਆਪਣੇ ਝੰਡੇ ਜਿਹੜੇ ਗੱਡਣੇ ਸ਼ੁਰੂ ਕਰ ਦਿੱਤੇ ਹੈ। ਸਰਕਾਰ ਨੇ ਵੀ ਇਸ ਧੰਦੇ ਦੀ ਲੋਕਪ੍ਰਿਯਤਾ ਨੂੰ ਦੇਖਦੇ ਹੋਏ ਚੋਰਾਂ ਖਿਲਾਫ ਕਾਰਵਾਈ ਨਾ ਕਰਕੇ ਸਬਸਿਡੀਆਂ ਦੇਣ ਦੇ ਅਮਲ ਵਿੱਚ ਤੇਜ਼ੀ ਲਿਆਂਦੀ ਹੈ। ਤਾਜ਼ਾ ਮਾਮਲਾ ਜਿਹੜਾ ਜੰਗਲਾਤ ਮਹਿਕਮੇ ਨਾਲ ਜੁੜਿਆ ਹੋਇਆ ਹੈ, ਜਿੱਥੇ ਬੈਠੇ ਬੈਠੇ ਚੋਰਾਂ ਦਾ ਦਰਖਤ ਕੱਟਣ ਦਾ ਮੂਡ ਬਣ ਗਿਆ ਤੇ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਨੇ ਉਹਨਾਂ ਦਾ ਸਾਰਾ ਮੂਡ ਖਰਾਬ ਕਰ ਦਿੱਤਾ ਉਹਨਾਂ ਨੂੰ ਫੜ ਕੇ। ਤੇ ਦੂਸਰਾ ਮਸਲਾ ਮੋਟਰਾਂ ਤੋਂ ਤਾਰਾਂ ਚੋਰੀ ਦਾ ਜਾਂ ਪਿੱਤਲ ਚੋਰੀ ਦਾ ਹੈ। ਸੋ ਉੱਥੇ ਚੋਰਾਂ ਵੱਲੋਂ ਬੜੇ ਆਰਾਮ ਦੇ ਨਾਲ ਜਿਹੜਾ ਸਾਰਾ ਤਾਂਬਾ ਵਗੈਰਾ ਚੋਰੀ ਕਰ ਲਿਆ ਗਿਆ ਸੀ, ਪਰ ਜਦੋਂ ਹੀ ਜਾਣ ਲੱਗੇ ਤਾਂ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਫੜ ਕੇ ਜਿਹੜਾ ਸਾਰਾ ਮਜ਼ਾ ਖਰਾਬ ਕਰ ਦਿੱਤਾ। ਸੋ ਚੋਰਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਆਮ ਲੋਕਾਂ ਤੋਂ ਸੁਰੱਖਿਆ ਪ੍ਰਦਾਨ ਕੀਤੀ ਜਾਵੇ ਤੇ ਉਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਰਾਤ ਨੂੰ ਵੀ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦੇ ਹਨ ਜਾਂ ਆਪਣੇ ਖੇਤਾਂ ਵੱਲ ਗੇੜਾ ਮਾਰਨ ਜਾਂ ਆਪਣੇ ਘਰੇ ਜਾਗਦੇ ਰਹਿੰਦੇ ਹਨ। ਸੋ ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੋ ਆਓ ਤੁਹਾਨੂੰ ਦਿਖਾਈਏ ਕਿ ਕਿਸ ਤਰ੍ਹਾਂ ਚੋਰਾਂ ਦਾ ਦਰਖਤ ਵੱਢਣ ਦਾ ਮੂਡ ਬਣਿਆ ਤੇ ਉਹਨਾਂ ਦਾ ਮੂਡ ਹੈ ਜਿਹੜਾ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਖਰਾਬ ਕਰ ਦਿੱਤਾ, ਜਿਸ ਕਰਕੇ ਹੁਣ ਥੋੜ੍ਹਾ ਬਹੁਤ ਜੁਰਮਾਨਾ ਲਾ ਕੇ ਉਹਨਾਂ ਨੂੰ ਛੱਡਣ ਦੀ ਤਿਆਰੀ ਕੀਤੀ ਜਾ ਰਹੀ। ਕਹਿਣ ਤੋਂ ਭਾਵ ਚੋਰਾਂ ਨੂੰ ਨਾਲ ਦੀ ਨਾਲ ਸਬਸਿਡੀ ਦੇਣ ਦੀ ਕਵਾਇਦ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਸੋ ਦੂਸਰੇ ਪਾਸੇ ਜੋ ਮੋਟਰਾਂ ਤੇ ਚੋਰੀ ਹੋਈ ਹੈ, ਤਾਰਾਂ ਚੋਰੀ ਹੋਈਆਂ, 36 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਹਾਲੇ ਤੱਕ ਕੋਈ ਵੀ ਜਿਹੜੇ ਬਿਆਨ ਦਰਜ ਨਹੀਂ ਕੀਤੇ ਗਏ ਤੇ ਚੋਰਾਂ ਨੂੰ ਆਜ਼ਾਦੀ ਦਾ ਅਨੁਭਵ ਕਰਾ ਕੇ ਉਹਨਾਂ ਤੋਂ ਲਗਜ਼ਰੀ ਟੈਕਸ ਵਸੂਲਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਆਓ ਇਹ ਦੋਨੇ ਖਬਰਾਂ ਦਿਖਾਈਏ ਕਿ ਕਿਸ ਤਰ੍ਹਾਂ ਚੋਰਾਂ ਨੂੰ ਚੋਰੀ ਕਰਨ ਦੇ ਦੌਰਾਨ ਸਮੱਸਿਆਵਾਂ ਆ ਰਹੀਆਂ ਤੇ ਆਮ ਲੋਕ ਜਿਹੜੇ ਕਿਸ ਤਰ੍ਹਾਂ ਉਹਨਾਂ ਦੇ ਇਸ ਕੰਮ ਦੇ ਵਿੱਚ ਵਾਧਾ ਬਣ ਰਹੇ ਆ। ਤੁਹਾਡਾ ਨਾਮ ਸਰ?
ਅਰੁਣ ਕੁਮਾਰ।
ਅਹੁਦਾ?
Range officer Moga.
Range officer Moga. Sir, ਸਾਨੂੰ ਪਤਾ ਲੱਗਿਆ ਵੀ ਇੱਥੇ ਦਰਖਤ ਵੱਢਣ ਦੀ ਘਟਨਾ ਹੋਈ ਹੈ ਮੋਗੇ ਜ਼ਿਲ੍ਹੇ ਦੇ ਵਿੱਚ।
ਹਾਂਜੀ।
ਉਹਦੇ ਸੰਬੰਧ ਦੇ ਵਿੱਚ ਤੁਸੀਂ ਕੋਈ ਬੰਦਿਆਂ ਨੂੰ ਫੜਿਆ ਵੀ ਹੈਗਾ?
ਜੀ ਜੀ।
ਉਹਦੇ ਬਾਰੇ ਜਾਣਕਾਰੀ ਦਿਓ।
ਆਹ ਮੁਲਜ਼ਮ ਤੁਹਾਡੇ ਕੋਲ ਬੈਠੇ ਆ ਜੀ।
ਅੱਛਾ ਜੀ।
ਬਾਕੀ ਭੱਜ ਗਏ ਆ ਜੀ।
ਕਿੰਨੇ ਜਾਣੇ ਸੀਗੇ ਜੀ ਟੋਟਲ ਇਹ?
ਇਹ ਹੁਣ ਇਹਨਾਂ ਨੂੰ ਪਤਾ ਜੀ ਕਿੰਨੇ ਜਣੇ ਸੀ।
ਓਕੇ, ਤੇ ਕੀ ਹੈ ਇਹ ਘਟਨਾ, ਕਿੱਥੋਂ ਦੀ ਹੈ, ਕਿੱਥੋਂ ਕੱਟੇ ਗਏ ਆ ਦਰਖਤ ਤੇ ਕਿੰਨੇ ਕੱਟੇ ਗਏ ਜੀ?
ਆਹ ਦੱਸ ਦਿਓ ਮਾੜਾ ਜਿਹਾ।
ਹਾਂਜੀ ਸਰ।
ਸਰ, ਮੇਰਾ ਨਾਮ ਮਨਮੀਤ ਸਿੰਘ, ਵਣਗੜ੍ਹ ਇੰਚਾਰਜ ਮਹਿਣਾ ਬੀਟ।
ਮਹਿਣਾ ਬੀਟ ਤੋਂ?
ਹਾਂਜੀ ਹਾਂਜੀ।
ਕਿੰਨੇ ਦਰਖਤ ਕੱਟੇ ਗਏ ਜੀ?
ਇਹ ਸਰ ਰਾਤ ਦੇ ਹੁਣ ਇਹ ਹਫ਼ਤਾ ਕੁ ਪਹਿਲਾਂ 7-8, 10 ਦੇ ਕਰੀਬ ਰੁੱਖ ਪਹਿਲਾਂ ਕੱਟੇ ਜਾ ਚੁੱਕੇ ਸੀ।
ਉਹ ਜਿਹੜੀ ਪਹਿਲਾਂ ਟਰਾਲੀ ਖੜੀ ਹੈ ਪੁਰਾਣੀ?
ਨਹੀਂ ਸਰ, ਉਹ ਨਹੀਂ ਆਪਣੇ।
ਅੱਛਾ ਜੀ।
ਹਾਂ, ਠੀਕ ਹੈ, ਇਹ ਜਿਹੜੇ ਹਰੇ ਵਾਲੇ ਹੁਣ।
ਹਰੇ ਵਾਲੇ, ਅੱਛਾ।
ਹਫ਼ਤਾ ਮਤਲਬ ਕਿ 10 ਦੇ ਕਰੀਬ ਪਹਿਲਾਂ ਵੱਢੇ ਗਏ। ਫਿਰ ਅਸੀਂ ਉਸ ਤੋਂ ਬਾਅਦ ਲਗਾਤਾਰ ਗਸ਼ਤ ਕਰ ਰਹੇ ਹਾਂ, ਕਿਤੇ ਮਤਲਬ ਕਿ ਉਹਲੇ ਲੁੱਕ ਕੇ ਇਹਨਾਂ ਦੀ ਭਾਲ ਕਰਦੇ ਪਏ ਸੀ। ਰਾਤ ਤਕਰੀਬਨ 12 ਤੋਂ 12:30 ਦੇ ਵਿੱਚ ਅਸੀਂ ਜਦੋਂ ਵੇਖਿਆ ਕਿ ਉੱਥੇ ਹਲਚਲ ਹੋ ਰਹੀ ਆ, ਪਹਿਲਾਂ ਤਾਂ ਅਸੀਂ ਵੇਖ ਕੇ ਆਏ ਮੌਕਾ ਕਿ ਵੀ ਬੰਦੇ ਆ ਕੱਟ ਰਹੇ ਆ। ਫਿਰ ਅਸੀਂ ਜਦੋਂ ਆਪਣੀ ਗੱਡੀ ਦੇ ਉੱਤੇ ਗਏ ਤੇ ਸਾਹਮਣੇ ਟਰਾਲੀ ਲੈ ਕੇ ਆਹ ਬੰਦਾ ਖੜਾ ਸੀ।
ਅੱਛਾ ਜੀ।
ਮੁਖਤਿਆਰ ਸਿੰਘ।
ਓਕੇ।
ਮੁਖਤਿਆਰ ਸਿੰਘ ਟਰੈਕਟਰ ਟਰਾਲੀ ਦੇ ਉੱਤੇ ਆ ਜਿੰਨੇ ਵੀ ਰੁੱਖ ਪਏ ਪਏ ਹੋਏ ਸੀਗੇ, ਨਾਲ ਦੇ ਸਾਥੀ ਇਹਦੇ ਭੱਜ ਗਏ। ਤੇ ਉਸੇ ਟਾਈਮ ਮੈਂ ਰਾਤ ਨੂੰ ਸਾਰਾ ਸਾਹਿਬ ਨੂੰ, ਰੇਂਜ ਸਾਹਿਬ ਨੂੰ ਮੈਂ ਫੋਨ ਲਾਇਆ। ਮੈਂ ਸਰ ਆਹ ਸਿਚੁਏਸ਼ਨ ਹੋਈ ਹੈ, ਇਸ ਟਾਈਮ ਤੇ ਅਸੀਂ ਚੋਰਾਂ ਨੂੰ ਫੜ ਲਿਆ, ਆਹ ਸਟ੍ਰਿਪ ਤੋਂ ਫੜਿਆ ਜੀ। ਫਿਰ ਇਹ ਕਹਿੰਦੇ ਕਿ ਜਿਵੇਂ ਹੈਗੇ ਟਰਾਲੀ ਲੈ ਕੇ ਆ ਜਾਓ। ਫਿਰ ਇਹਨਾਂ ਨੂੰ ਲੈ ਕੇ ਆਏ ਤੇ ਨਾਲ ਦੇ ਨਾਲ ਇਹਨੂੰ ਮੈਂ ਕਿਹਾ ਮੈਂ ਨਹੀਂ ਨਹੀਂ ਸਰ, ਆਹ ਸਾਡੇ ਬੇਲਦਾਰ ਸਾਥੀ ਹੁੰਦੇ ਜੀ।
ਪੁਲਿਸ ਦੀ ਮਦਦ ਨਾਲ ਲੈ ਕੇ ਆਏ ਕਿ?
ਅਸੀਂ ਆਪਦੇ ਆਪਦੇ ਮੁਲਾਜ਼ਮ ਸਾਥੀ,
ਬੇਲਦਾਰ ਸਾਥੀ
ਮੁਲਾਜ਼ਮ ਸਾਥੀ।
ਮੁਲਾਜ਼ਮ
ਇਹ ਸਾਡੀ ਵੀ ਬੈਲਟ ਫੋਰਸ ਹੈ ਜੀ।
Okay okay.
ਅਸੀਂ ਟਰੈਕਟਰ ਟਰਾਲੀ ਦੀ ਪਹਿਲਾਂ ਚਾਬੀ ਫੜੀ ਇਹਦੇ ਤੋਂ, ਸਾਡੇ ਬੇਲਦਾਰ ਚਲਾ ਕੇ ਲੈ ਕੇ ਆਏ।
ਹੂੰ ਹੂੰ
ਫਿਰ ਮੈਂ ਕਿਹਾ ਕਿ ਕੱਲ੍ਹ ਨੂੰ ਉਹਦੇ ਵੀ ਕੋਈ ਸੱਟ ਫੇਟ ਮਾਰ ਸਕਦਾ ਵਾ, ਇਸੇ ਕਰਕੇ ਅਸੀਂ ਗੱਡੀ ਨਾਲ ਨਾਲ ਲੈ ਕੇ ਆਏ।
ਹੂੰ ਹੂੰ
ਤੇ ਮੌਕੇ ਕਾਲ ਕੀਤਾ, ਫਿਰ ਰੇਂਜ ਸਾਹਿਬ ਨੇ ਇੱਥੋਂ ਬੰਦੇ ਵੱਖਰੇ ਹੋਰ ਭੇਜੇ ਬੇਲਦਾਰ।
ਓਕੇ।
ਮੈਨੇ ਕੋਲੇ ਅਸੀਂ ਇਕੱਠੇ ਹੋਏ ਤੇ ਟਰੈਕਟਰ ਟਰਾਲੀ ਟਰੈਕਟਰ ਲੈ ਕੇ ਰਾਤ ਨੂੰ ਇੱਥੇ ਆਏ।
ਲੈ ਕੇ ਇੱਥੇ ਆਂਦਾ। ਤੇ ਇਹ ਜਾਣੀ ਦੀ ਕਿਹੜੇ ਪਿੰਡ ਤੋਂ ਆਏ ਬੰਦੇ?
ਇਹ ਧੱਲੇ ਕੇ ਤੋਂ ਜੀ।
ਧੱਲੇ ਕੇ ਤੋਂ ਆ। ਤੇ ਇਹਨਾਂ ਦੇ ਨਾਲ ਬੰਦੇ ਹੋਰ ਹੈਗੇ ਆ ਜਿਹੜੇ ਤੁਹਾਨੂੰ ਸ਼ੱਕ ਹੈ?
ਹਾਂਜੀ, ਹੈਗੇ ਜੀ, ਦੋ ਤਾਂ ਇੱਥੇ ਮੌਕੇ ਤੇ ਆ ਗਏ ਸਰ।
ਇਹ ਇਕੱਲੇ ਨਹੀਂ ਕੰਮ ਕਰ ਸਕਦੇ, ਉਹ ਗਰੁੱਪ ਹੈ ਜੀ।
ਇੱਕ ਇਹ ਵੀ ਪਤਾ ਲੱਗਿਆ ਕੋਈ ਪਲਾਈਵੁੱਡ ਫੈਕਟਰੀ ਵੀ ਇਹਦੇ ਵਿੱਚ ਇਨਵੋਲਵ ਹੈ ਜਿਨ੍ਹਾਂ ਨੇ ਇਹਨਾਂ ਤੋਂ ਇਹ ਕਟਵਾਏ ਆ ਦਰਖਤ।
ਇਹ ਸਰ ਮਤਲਬ ਕਿ ਹਫਤਾ, ਸੌਰੀ, 3-4 ਦਿਨ ਹੋ ਗਏ, ਕਹਿੰਦੇ ਕਿ ਇੱਕ ਮਾਲ ਵੇਚ ਕੇ ਆਏ ਸਪੈਦਾ ਪਲਾਈਵੁੱਡ ਫੈਕਟਰੀ ਵਾਲੇ, ਅੱਜ ਕਿਹੜੀ ਸੀ?
ਅੱਛਾ ਜੀ।
ਜਨਤਾ।
ਜਨਤਾ ਪਲਾਈਵੁੱਡ, ਜੀਰਾ ਰੋਡ ਦੇ ਉੱਪਰ ਇੱਥੇ ਵੇਚ ਕੇ ਆਏ।
ਜਨਤਾ ਪਲਾਈਵੁੱਡ ਵਾਲੇ। ਅੱਛਾ ਜੀ।
ਉਹ ਬੰਦੇ ਨੇ ਇਹ ਬੰਦੇ ਨੂੰ ਪਛਾਣ ਲਿਆ, ਕਹਿੰਦਾ ਕਿ ਆਹ ਬੰਦਾ ਵੇਚ ਕੇ ਆਇਆ ਸੀ ਇਹ ਟਰੈਕਟਰ ਦੇ ਉੱਤੇ, ਸੋਨਾਲੀਕਾ ਟਰੈਕਟਰ ਦੇ ਉੱਪਰ ਵੇਚ ਕੇ ਆਇਆ।
ਓਕੇ
ਉਸ ਤੋਂ ਪਹਿਲਾਂ ਕਹਿੰਦਾ ਕਿ ਮੈਨੂੰ ਕੋਈ ਪਤਾ ਨਹੀਂਗਾ, ਜਿਹੜਾ ਸਾਨੂੰ ਅਸੀਂ ਮੌਕੇ ਤੇ ਸੋਚਿਆ ਅਸੀਂ ਦੱਸ ਦਿੱਤੀ ਜੀ। ਕੀ ਪਤਾ ਜਿਹੜਾ 10 ਦਿਨ ਪਹਿਲਾਂ ਵੱਢਿਆ ਇਹ ਵੀ ਇਹਨਾਂ ਨੇ ਕੀਤਾ ਪਿਆ।
ਓਕੇ ਓਕੇ। ਇਹਨਾਂ ਦੇ ਬਿਆਨਾਂ ਦੇ ਵਿੱਚ ਜਾਣੀ ਉਹ ਪਲਾਈਵੁੱਡ ਫੈਕਟਰੀ ਦਾ ਨਾਂ ਇਹਨਾਂ ਨੇ
ਆਪ ਜਾ ਕੇ ਦੱਸ ਕੇ ਆਏ ਤੇ ਉਹ ਮਾਲਕ ਨੇ ਵੀ ਦੱਸਿਆ ਕਿ ਆਹੀ ਬੰਦਾ ਵੇਚਣ ਆਇਆ ਸੀ।
ਮਾਲਕ ਨੇ ਦੱਸ।
ਹਾਂਜੀ ਹਾਂਜੀ।
ਹੁਣ ਜਾਣੀ ਦੀ ਜਿਹੜਾ ਇਹਨਾਂ ਤੇ ਪਰਚਾ ਦੇ ਰਹੇ ਹੋ ਤੁਸੀਂ?
ਸਰ, ਇੱਕ ਵਾਰ ਤਾਂ
ਹਾਂਜੀ, ਪਰਚਾ ਦੇ
ਜਿਹੜਾ ਜੁਰਮਾਨਾ ਦੇਣਗੇ ਤਾਂ ਠੀਕ ਹੈ ਜੀ, ਜੋ
ਅਸੀਂ ਇਤਲਾਹਨਾਮਾ ਅਸੀਂ ਥਾਣੇ,
ਜੁਰਮਾਨਾ ਜਾਣੀ।
ਸਰਕਾਰੀ ਉਹ ਤੁਹਾਨੂੰ ਵੇਚਦੇ ਨੇ, ਜਿੰਨਾ ਨੁਕਸਾਨ ਸਾਰਾ ਨੋਟ ਕਰਕੇ।
ਹਾਂ, ਕਿਉਂਕਿ ਰਾਤ ਨੂੰ ਸਰ
ਅੱਛਾ ਜੀ।
ਰਾਤ ਦਾ ਪ੍ਰੋਗਰਾਮ ਹੈ, ਹੁਣ ਅੱਜ ਸਾਰੀ ਦਿਹਾੜੀ ਇੱਥੇ ਰਹੇ ਹਾਂ ਜੀ।
ਅਸੀਂ ਵੇਖ ਕੰਮ ਕਰ ਨਹੀਂ ਸਕਦੇ ਸੀਗੇ।
ਵੈਲਿਊਏਸ਼ਨ ਹੋਏਗੀ ਉਹਦੀ?
ਹਾਂਜੀ,
ਹਾਂਜੀ ਹਾਂਜੀ ਸਰ।
ਜੇ ਤਾਂ ਉਹ ਵੈਲਿਊਏਸ਼ਨ ਦੇ ਮੁਤਾਬਕ ਜੁਰਮਾਨਾ ਦੇਤਾ ਬਰੀ ਹੋ ਜਾਣਗੇ,
ਤੇ ਫਿਰ ਤਾਂ ਬਰੀ ਹੈ,
ਬਰੀ
ਤੇ
ਨਹੀਂ ਤਾਂ ਅਸੀਂ ਪਰਚੇ
ਹੋ ਜਾਣਗੇ,
ਨਹੀਂ ਫਿਰ ਨਹੀਂ ਪਰਚਾ
ਵਾਸਤੇ ਜੀ।
ਨਹੀਂ ਤਾਂ
ਦਿਓਗੇ।
ਹਾਂ,
ਠੀਕ ਹੈ, ਠੀਕ ਹੈ। ਉਹ ਜੁਰਮਾਨਾ ਜਾਣੀ ਦੀ ਜੰਗਲਾਤ ਮਹਿਕਮੇ ਨੇ।
ਉਹ ਅਸੀਂ ਵੈਸੇ ਉਹ ਸਾਡਾ ਮੁੰਡਾ ਗਿਆ, ਆਂਦਾ ਹੀ ਟਾਈਪ ਕਰਕੇ ਥਾਣੇ ਦੇਣ ਲੱਗੇ ਇਹਨਾਂ ਨੂੰ ਪਰਚੇ ਵਾਸਤੇ,
ਹਾਂਜੀ, ਵੇਖ ਕੇ, ਕਿਉਂਕਿ ਰਾਤ ਨੂੰ ਅਸੀਂ 12 ਵਜੇ ਵੇਖ ਕਰ ਸਕਦੇ ਸੀ।
ਓਕੇ, ਉਨੀ ਦੇਰ ਲਈ ਇਹਨਾਂ ਨੂੰ ਥਾਣੇ ਦੇ ਰਹੇ ਹੋ?
ਹਾਂ, ਇਤਲਾਹਨਾਮਾ ਅਸੀਂ ਆਲਰੇਡੀ ਪਹਿਲਾਂ ਦੇ ਕੇ ਜਾ ਚੁੱਕੇ ਹਾਂ।
ਉਹ ਥਾਣੇ ਦੇਣ ਤਲਾਮ ਨਾਲ ਰਾਤ ਉਹ ਰਾਤ
ਭੇਜ ਦਿੱਤਾ ਥਾਣੇ ਨੂੰ, ਭੇਜੀ ਜਾ
ਆਪ ਜਾ ਕੇ ਦੇ ਕੇ ਆਏ ਜੀ ਅਜੀਤਵਾਲ ਥਾਣੇ,
ਨੂੰ ਅਸੀਂ ਪਹਿਲੇ ਹੀ ਥਾਣੇ ਦੇ ਦਿੱਤਾ ਸੀ, ਉਹ ਪਹਿਲੇ ਹੀ ਦੇ ਦਿੱਤਾ ਸੀ
ਠੀਕ ਹੈ,
ਕਿਉਂਕਿ ਆਪਣੇ ਉੱਥੇ ਹੀ ਪੈਂਦਾ ਜੀ ਉਹ ਵੀ।
ਠੀਕ ਹੈ ਜੀ, thank you.
ਜਿੱਤਵਾਲ ਥਾਣੇ।
ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਮੁਖਤਿਆਰ ਸਿੰਘ ਜੀ।
ਕਿਹੜਾ ਪਿੰਡ ਹੈ?
ਧੱਲੇ ਕੀ।
ਇਹ ਜਿਵੇਂ ਜੰਗਲਾਤ ਮਹਿਕਮੇ ਨੇ ਤੁਹਾਨੂੰ ਦਰਖਤ ਕੱਟਦਿਆਂ ਫੜਿਆ, ਕੀ ਸਟੋਰੀ ਹੈ ਤੁਹਾਡੀ?
ਹਾਂਜੀ। ਸਟੋਰੀ ਹੈ ਜੀ, ਵੇਖੋ, ਮੈਂ ਤਾਂ ਹੁਣ ਆਪ ਲੱਕੜ ਦਾ ਕੰਮ ਕਰਦਾ ਜੀ।
ਅੱਛਾ।
ਮੈਂ ਬਾਹਰੋਂ ਖੇਤਾਂ 'ਚੋਂ ਲੱਕੜ ਖਰੀਦਦਾ ਸੀਗਾ ਜੀ।
ਅੱਛਾ।
ਤੇ ਤਿੰਨ ਜਾਣੇ ਮੇਰੇ ਨਾਲ ਹੋਰ ਸੀਗੇ।
ਹਾਂ।
ਤੇ ਬਸ ਬੰਦਿਆਂ ਦਾ ਮੂਡ ਬਣ ਗਿਆ, ਕਹਿੰਦੇ ਵੀ ਆਪਾਂ ਵੱਢ ਲਈਏ, ਕਹਿੰਦੇ ਵੀ ਰੌਲਾ ਪੈ ਗਿਆ।
ਜਾਣੀ ਦੀ ਚੋਰੀ ਦਾ ਮੂਡ ਬਣ ਗਿਆ ਤੁਹਾਡਾ, ਹੈਂ?
ਹਾਂਜੀ ਹਾਂਜੀ। ਤੇ ਪਹਿਲੋਂ ਨਹੀਂ ਅਸੀਂ ਕਿਤੇ ਕੀਤਾ ਜੀ ਇਹ ਜਿਹਾ ਕੰਮ ਜੀ।
ਤੇ ਉਹ ਤਾਂ ਕਹਿ ਰਹੇ ਆ ਫੈਕਟਰੀ ਦਾ ਮਾਲਕ ਕਹਿੰਦਾ ਵੀ ਆਹ ਪਹਿਲਾਂ ਵੀ ਵੇਚ ਕੇ ਗਏ ਸਾਡੇ।
ਹਾਂਜੀ। ਹਾਂ, ਇੱਕ ਗੇੜਾ ਪਹਿਲੋਂ ਲਾਇਆ ਸੀ ਤੇ ਬਸ ਆਹ ਹੀ ਵੇਚਿਆ ਜੀ।
ਤੇ ਫਿਰ ਤਾਂ ਦੋ ਤਾਂ ਹੋ ਗਏ ਬਾਈ।
ਹਾਂਜੀ, ਹੋਰ ਨਹੀਂ ਅਸੀਂ ਕੋਈ ਵੀ ਵੇਚਿਆ ਜੀ।
ਓਕੇ।
ਮਿਹਨਤੀ ਹੈ ਜੀ ਤੁਹਾਡੇ ਮੂਹਰੇ, ਹੋਰ ਕੋਈ ਨਹੀਂ ਵੇਚਿਆ ਜੀ ਅਸੀਂ।
ਨਹੀਂ ਚਲੋ, ਮੈਂ ਤਾਂ ਤੁਸੀਂ ਉਹਨਾਂ ਦੀ ਕਰਨੀ ਹੈ ਜੋ ਵੀ ਉਹਨਾਂ ਨੇ ਕਰਨਾ ਹੈ।
ਹਾਂਜੀ।
ਹਾਂਜੀ ਬਾਈ ਜੀ, ਆਪਣਾ ਨਾਮ ਕੀ ਹੈ?
ਜੱਗਾ ਹੈ।
ਕਿਹੜਾ ਪਿੰਡ ਹੈ?
ਥੱਲੇ।
ਅੱਛਾ, ਧੱਲੇ ਕੀ ਤੁਹਾਡਾ ਪਿੰਡ। ਤੇ ਕਿੰਨੀ ਦੇਰ ਤੋਂ ਲੱਕੜ ਵੱਢਣ ਦਾ ਕੰਮ ਕਰ ਰਹੇ ਹੋ?
ਅਸੀਂ ਤਾਂ ਜੀ ਪਹਿਲਾਂ ਤਾਂ ਆਪ ਦਿਹਾੜੀ ਜਾਂਦੇ ਸੀ ਲੋਕ, ਸਰਕਾਰੀ ਮਾਲ ਚੱਕਦੇ ਸੀ ਡਿਪੂਆਂ ਦੇ ਵਿੱਚੋਂ, ਕਿਵੇਂ ਲੇਬਰ ਕਰਦੇ ਸੀ।
ਅੱਛਾ।
ਹਾਂ, ਜਾਂ ਕੋਈ ਮਾੜਾ ਮੋਟਾ ਕੋਈ ਆਪਦਾ ਸੌਦਾ ਬਣ ਜਾਂਦਾ ਪਿੰਡਾਂ 'ਚ, ਉਹ ਕਰ ਲਈਦਾ ਜੀ।
ਇੱਕ ਬਾਈ ਜੀ, ਤੁਹਾਡਾ ਪਲਾਈਵੁੱਡ ਫੈਕਟਰੀ ਦਾ ਨਾਲ ਕੀ ਸੰਬੰਧ ਹੈਗਾ ਜਿਹੜਾ ਤੁਸੀਂ ਉਹਨਾਂ ਦਾ ਨਾਮ ਲਿਆ ਵੀ ਉੱਥੇ ਵੇਚੀ ਹੈ?
ਜੀ, ਅਸੀਂ ਹੁਣ ਜਿਵੇਂ ਲੱਕੜ ਮੰਡੀ ਦੇ ਵਿੱਚ ਵਪਾਰੀ ਹਾਂ। ਵਪਾਰੀ ਹਾਂ, ਇਹ ਸਾਡੇ ਤੋਂ ਲੱਕੜਾਂ ਖਰੀਦਦੇ ਆ ਜੀ। ਜਿਵੇਂ ਹੁਣ ਇਹਨਾਂ ਨੇ ਸਫੈਦਾ ਖਰੀਦਣਾ, ਟਾਹਲੀ ਵਾਲਿਆਂ ਨੇ ਟਾਹਲੀ ਖਰੀਦਣੀ ਹੁੰਦੀ ਹੈ, ਟੀਕ ਵਾਲਿਆਂ ਨੇ ਟੀਕ ਖਰੀਦਣੀ ਹੁੰਦੀ ਹੈ। ਉਵੇਂ ਸਾਡੇ ਇਹਨਾਂ ਨਾਲ ਯਾਨੀ ਕਿ ਰਿਲੇਸ਼ਨ ਬਣ ਜਾਂਦੇ ਆ ਬਾਊਆਂ ਨਾਲ, ਵੀ ਜਿਵੇਂ ਸਾਡੇ ਕੋਲੇ ਆਉਂਦੇ ਜਾਂਦੇ ਆ ਜੀ।
ਨਹੀਂ, ਤੁਹਾਨੂੰ ਪਲਾਈਵੁੱਡ ਫੈਕਟਰੀ ਵਾਲਿਆਂ ਨੇ ਕਹਿ ਕੇ ਕਟਵਾਏ ਇਹ ਦਰਖਤ?
ਨਹੀਂ ਜੀ, ਕਹਿ ਕੇ ਨਹੀਂ ਕਟਵਾਏ ਜੀ।
ਤੁਸੀਂ ਆਪ ਹੀ ਕੱਟੇ ਨੇ?
ਹਾਂਜੀ।
ਵੇਚੇ ਉਹਨਾਂ ਕੋਲੇ ਜ਼ਰੂਰ ਹੈ ਪਹਿਲਾਂ?
ਹਾਂਜੀ, ਵੇਚੇ ਆ।
ਤੇ ਹੁਣ ਵੀ ਉਹਨਾਂ ਕੋਲੇ ਵੇਚਣੇ ਸੀ ਜਾ ਕੇ?
ਹਾਂਜੀ।
ਹਨਾ? ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਪਿੰਡ ਦੁਸਾਂਝ ਦੇ ਵਿੱਚ ਰਾਤ ਚੋਰਾਂ ਦਾ ਕਹਿਰ ਵਾਪਰਿਆ ਹੈ। ਛੇ ਮੋਟਰਾਂ ਦੇ ਉੱਤੋਂ ਤਾਰਾਂ ਤੇ ਹੋਰ ਕੀਮਤੀ ਸਮਾਨ ਹੈ ਜਿਹੜਾ ਉਹ ਚੋਰੀ ਹੋਇਆ ਹੈ। ਤੇ ਸਾਰੀਆਂ ਮੋਟਰਾਂ ਦੇ ਵਿੱਚੋਂ ਵੇਖੋ ਇਸ ਤਰ੍ਹਾਂ ਪਾੜ ਲਾ ਕੇ ਉਹਨਾਂ ਦੇ ਵਿੱਚੋਂ ਦਰਵਾਜ਼ਿਆਂ ਐਂਟਰ ਕੀਤਾ ਗਿਆ ਹੈ ਔਰ ਅੰਦਰੋਂ ਮੋਟਰ ਦੀਆਂ ਤਾਰਾਂ ਜਿਹੜੀਆਂ ਲਾਹ ਕੇ ਔਰ ਗ੍ਰਿਪ ਵਗੈਰਾ ਲਾਹ ਕੇ ਉਸ ਤੋਂ ਬਾਅਦ ਇੱਥੇ ਹੀ ਤਾਰਾਂ ਮਚਾ ਕੇ ਉਹਨਾਂ ਨੇ ਜਿਹੜਾ ਹੈਗਾ ਤਾਂਬਾ ਉਹਦੇ ਵਿੱਚੋਂ ਕੱਢਿਆ ਹੈ। ਤੇ ਪਰ ਬਦਕਿਸਮਤੀ ਉਹਨਾਂ ਦੀ ਜਾਂ ਪਿੰਡ ਵਾਲਿਆਂ ਦੀ ਚੰਗੀ ਕਿਸਮਤ ਕਹਿ ਲਈਏ ਕਿ ਵੀ ਉਹ ਉਹਨਾਂ ਦੇ ਜਾਣ ਤੋਂ ਪਹਿਲਾਂ ਪਹਿਲਾਂ ਹੀ ਇੱਥੇ ਕੁਝ ਲੋਕ ਆ ਗਏ ਪਿੰਡ ਦੇ ਇਕੱਠੇ ਹੋ ਕੇ। ਉਹਨਾਂ ਨੂੰ ਪਤਾ ਲੱਗ ਗਿਆ ਕਿਉਂਕਿ ਦੂਰੋਂ ਧੂੰਆਂ ਨਿਕਲਦਾ ਸੀ, ਅੱਗ ਮੱਚਦੀ ਸੀ, ਤਾਂ ਉਹਨਾਂ ਨੇ ਵੇਖ ਕੇ ਜਿਹੜਾ ਪਿੰਡ ਦਾ ਇਕੱਠ ਕਰਕੇ ਜਦੋਂ ਆਏ ਤਾਂ ਚੋਰ ਜਿਹੜੇ ਇੱਥੋਂ ਭੱਜ ਗਏ, ਆਪਣਾ ਮੋਟਰਸਾਈਕਲ ਇੱਥੇ ਹੀ ਛੱਡ ਗਏ, ਤਾਰਾਂ ਵਗੈਰਾ ਹੋਰ ਜੋ ਵੀ ਕੁਝ ਉਹਨਾਂ ਨੇ ਲਾਇਆ ਸੀ ਉਹ ਸਾਰੇ ਦਾ ਸਾਰਾ ਇੱਥੇ ਛੱਡ ਕੇ ਚਲੇ ਗਏ। ਸੋ ਆਪਾਂ ਇਸ ਸੰਬੰਧ ਦੇ ਵਿੱਚ ਇੱਥੇ ਨਗਰ ਨਿਵਾਸੀ ਲੋਕ, ਇਹਨਾਂ ਮੋਟਰਾਂ ਦੇ ਮਾਲਕ ਇਕੱਠੇ ਹੋਏ ਆ। ਆਓ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਹ ਸਾਰੀ ਘਟਨਾ ਕੀ ਹੈ ਤੇ ਉਹ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ। ਹਾਂਜੀ ਵੀਰ, ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਹੈ ਜੀ।
ਆਪਣੀ ਮੋਟਰ ਇੱਥੇ ਹੀ ਹੈ?
ਹਾਂਜੀ।
ਇਹ ਕੀ ਘਟਨਾ ਵਾਪਰੀ ਜਿਹੜੀ ਚੋਰੀ ਦੇ ਨਾਲ ਸੰਬੰਧਿਤ ਘਟਨਾ ਹੋਈ ਹੈ ਰਾਤੀ?
ਇਹ ਜੀ ਸਵੇਰ ਅਸੀਂ ਜਦੋਂ ਇੱਥੇ ਆਪਣੇ ਮੋਟਰਾਂ ਵਾਲੇ ਪਾਣੀ ਦੇਖਣ ਆਏ ਸੀਗੇ, ਉਹਨਾਂ ਨੇ ਦੇਖਿਆ ਵੀ ਅੱਗ ਮੱਚੀ ਜਾਂਦੀ ਹੈ ਤੇ ਪਿੰਡ 'ਚ ਜਾ ਕੇ ਸੁਨੇਹਾ ਦਿੱਤਾ ਤੇ ਵੇਖਿਆ ਵੀ ਅੱਗ ਮੱਚੀ ਤੇ ਪਿੰਡੋਂ ਕਾਫੀ ਜਣੇ ਆਏ ਤੇ ਵੇਖਿਆ ਵੀ ਅੱਗ ਮੱਚੀ ਜਾਂਦੀ। ਜਦੋਂ ਉਹਨਾਂ ਨੇ ਆਵੇ ਅੱਗ ਦੇਖ ਲਓ ਇੱਥੇ ਕੋਲੇ ਹੀ ਮੱਚੀ ਜਾਂਦੀ ਹੈ।
ਹਾਂ, ਇੱਥੇ ਇਹ ਜਗ੍ਹਾ ਤੇ ਹੈ?
ਜੀ, ਇੱਥੇ ਤਾਰਾਂ ਮਚਾਈਆਂ ਗਈਆਂ।
ਇੱਥੇ ਤਾਰਾਂ ਮਚਾ ਰਹੇ ਸੀ?
ਹਾਂਜੀ, ਤਾਰਾਂ ਮਚਾਈਆਂ ਸੀ।
ਓਕੇ।
ਜਦੋਂ ਪਿੰਡ 'ਚੋਂ ਕਾਫੀ ਬੰਦੇ ਆਏ ਤੇ ਰੌਲਾ ਪਿਆ ਪਿੰਡ 'ਚ, ਗੁਰਦੁਆਰਾ ਸਾਹਿਬ ਆਵਾਜ਼ ਵੀ ਦਿੱਤੀ ਤੇ ਉਹ ਬੰਦੇ ਸਮਾਨ ਛੱਡ ਕੇ, ਜਦੋਂ ਚਾਰ ਚੁਫੇਰੋਂ ਬੰਦੇ ਆਏ ਤੇ ਸਮਾਨ ਛੱਡ ਕੇ ਭੱਜ ਗਏ। ਆ ਮੋਟਰਸਾਈਕਲ ਫੜਿਆ, ਕੋਲੇ ਹੀ ਤਾਰਾਂ।
ਅੱਛਾ, ਆਹ ਮੋਟਰਸਾਈਕਲ ਵੀ ਉਹਨਾਂ ਦਾ ਹੈ?
ਆਹ ਮੋਟਰਸਾਈਕਲ ਵੀ ਉਹਨਾਂ ਦਾ ਹੀ ਹੈ ਜੀ।
ਅੱਛਾ।
ਆ ਤਾਰਾਂ ਵੀ ਕੋਲੇ ਹੀ ਪਈਆਂ ਜੀ। ਸਾਰੀਆਂ ਕੋਠੜੀਆਂ ਭੰਨ ਕੇ ਹੀ ਗ੍ਰਿਪ ਕੱਢ ਕੇ ਅੰਦਰ ਤੋੜਿਆ ਸਾਰਾ ਸਮਾਨ। ਆ ਮੋਟਰਸਾਈਕਲ ਦਾ ਨੰਬਰ ਹੈ।
ਆਹ ਤਾਰਾਂ ਹੈ ਉੱਥੋਂ?
ਇਹ ਤਾਰਾਂ ਜੀ।
ਆਹ ਗ੍ਰਿਪਾਂ ਦਾ ਜੀ।
ਤਕਰੀਬਨ ਸਾਰੀਆਂ ਮੋਟਰਾਂ ਦਾ 50 ਤੋਂ 60,000 ਰੁਪਏ ਦਾ ਨੁਕਸਾਨ ਹੈ। ਤੇ ਇਹ ਅਸੀਂ
ਕਿੰਨੀਆਂ ਕਿੰਨੀਆਂ ਮੋਟਰਾਂ ਤੇ ਪਾੜ ਲੱਗਿਆ?
ਇਹ ਛੇਆਂ ਮੋਟਰਾਂ ਤੇ ਹੀ ਪਾੜ ਲੱਗਾ ਹੈ। ਤੇ ਕੋਠੜੀਆਂ ਬਿਲਕੁਲ ਖਤਮ ਹੀ ਕਰਤੀਆਂ, ਕੰਧਾਂ ਹੀ ਢਾਹ ਤੀਆਂ ਕੋਠੜੀਆਂ ਨੇ।
ਅੱਛਾ। ਜਾਣੀ ਕਿ ਬਹੁਤ ਨੁਕਸਾਨ, ਕੋਠੜੀਆਂ ਦਾ ਨੁਕਸਾਨ ਵੱਖਰਾ, ਤਾਰਾਂ ਦਾ ਨੁਕਸਾਨ ਵੱਖਰਾ।
ਬਹੁਤ ਜ਼ਿਆਦਾ ਹਾਂਜੀ। ਇਹ ਹਫ਼ਤੇ 'ਚ ਇੱਕ ਦੁਬਾਰਾ ਹੋ ਹੀ ਜਾਂਦਾ, ਹਰ ਰੋਜ਼ ਜਾਂਦੀ, ਹਫ਼ਤੇ 'ਚ ਬਾਅਦ ਵਾਰੀ ਆ ਹੀ ਜਾਂਦੀ ਹੈ। ਇਹ ਅਸੀਂ ਕਾਨੂੰਨ ਤੋਂ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਸਖਤਾਈ ਕੀਤੀ ਜਾਵੇ ਚੋਰਾਂ ਤੇ।
ਹੂੰ ਹੂੰ ਹੂੰ
ਤੇ ਬਾਕੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਤੇ ਨੱਥ ਪਾਈ ਜਾਵੇ।
ਤੇ ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਅੱਜ ਦੀ? ਇਹ ਦੇਖ ਕੇ ਗਏ ਹੋ?
ਮੌਕਾ ਦੇਖ ਕੇ ਗਏ ਆ ਜੀ।
ਤੇ ਮੋਟਰਸਾਈਕਲ ਤਾਂ ਉਹਨਾਂ ਨੇ ਕਸਟਡੀ 'ਚ ਨਹੀਂ ਲਿਆ ਫਿਰ?
ਨਹੀਂ, ਮੋਟਰਸਾਈਕਲ ਉਹ ਛੱਡ ਗਏ ਜੀ, ਉਹ ਕਹਿੰਦੇ ਜੀ ਬਾਅਦ ਚ ਦੇਖ ਲਾਂਗੇ ਜੀ।
ਅੱਛਾ, ਹਲੇ ਨਹੀਂ ਲੈ ਕੇ ਗਏ?
ਹਜੇ ਨਹੀਂ ਲੈ ਕੇ ਗਏ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆ ਸਮਾਨ ਵੀ ਤੁਹਾਡੇ ਕੋਲ ਹੀ ਆ ਹਲੇ?
ਹਾਂਜੀ, ਸਮਾਨ ਵੀ ਸਾਡੇ ਕੋਲ ਹੀ। ਸਮਾਨ ਇਹ ਇੱਥੋਂ ਕਣਕ ਚੋਂ ਸਾਨੂੰ ਲੱਭਿਆ ਵਾ ਬਾਅਦ ਚ, ਜਦੋਂ ਅਸੀਂ ਚੋਰਾਂ ਨੂੰ ਭਾਲਦੇ ਆਂ ਚੋਂ, ਇਹ ਕਣਕ ਚੋਂ ਪਿਆ ਮਿਲਿਆ ਸਾਨੂੰ।
ਇਹ ਜਾਣੀ ਸਾਰੀਆਂ ਤਾਰਾਂ ਇਹਨਾਂ ਨੇ ਉੱਤੋਂ ਮਚਾ ਕੇ ਤੇ ਉਹ ਲਾਹਤੀ ਰਬੜ।
ਅੱਗ ਮੱਚਦੀ ਵੇਖ ਕੇ ਅਸੀਂ ਜਾਂਦੀ ਇੱਥੇ ਆਏ।
ਰਬੜ ਲਾਹਤੀ ਤੇ ਆ ਤਾਂਬਾ ਲੈ ਕੇ ਚੱਲੇ ਸੀ।
ਹਾਂਜੀ, ਤਾਂਬਾ ਲੈ ਕੇ।
ਠੀਕ ਹੈ, ਠੀਕ ਹੈ।
ਇਹ ਪਿੰਡ ਦੁਸਾਂਝ ਦੀ ਘਟਨਾ ਜੀ।
ਪਿੰਡ ਦੁਸਾਂਝ, ਫਤਿਹਗੜ੍ਹ ਰੋਡ ਤੇ, ਹਨਾ?
ਫਤਿਹਗੜ੍ਹ ਰੋਡ ਤੇ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਪਿੰਡ?
ਦੁਸਾਂਝ।
ਅੱਛਾ, ਇਹ ਜਿਹੜੀ ਚੋਰੀ ਦੀ ਘਟਨਾ ਵਾਪਰੀ ਹੈ, ਇਹਦੇ ਬਾਰੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਫਿਰ ਤੁਸੀਂ ਹੁਣ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਆਂ ਜੀ, ਇੱਕ ਤਾਂ ਇੱਥੇ ਸਾਡੇ ਸਿੰਗਲ ਰੋਡ ਹੈ ਤੇ ਗੇੜਾ ਗੂੜਾ ਰਾਤ ਨੂੰ ਪੁਲਿਸ ਵਾਲੇ ਮਾਰਨ, ਕਿਤੇ ਟਰਾਂਸਫਾਰਮਾਂ ਦੀਆਂ ਚੋਰੀਆਂ ਹੋ ਜਾਂਦੀਆਂ, ਤੇਲ ਕੱਢ ਕੇ ਲੈ ਜਾਂਦੇ ਆ।
ਇਹ ਕਿਹੜਾ ਰੋਡ ਵੱਜਦਾ ਹੈ?
ਇਹ ਜੀ ਹੈਗਾ ਦੁਸਾਂਝ ਤੋਂ ਫਤਿਹਗੜ੍ਹ ਕੋਰੋਟਾਣਾ ਨੂੰ ਜਾਂਦਾ ਜੀ।
ਲਿੰਕ ਰੋਡ ਆ ਜਿਹੜਾ?
ਰੋਡ ਆ, ਹਾਂਜੀ।
ਖੇਤਾਂ ਵਾਲਾ ਰਾਹ।
ਹਾਂਜੀ, ਹਾਂਜੀ, ਹਾਂਜੀ।
ਹਾਂ।
ਤੇ ਪੁਲਿਸ ਨੂੰ ਚਾਹੀਦਾ ਜੇ ਗਸ਼ਤ ਇੱਥੇ ਮਾੜੀ ਮੋਟੀ ਹੋਵੇ ਤਾਂ ਇੰਨੇ ਨਾਲ ਚੋਰਾਂ ਨੂੰ ਡਰ ਹੋਵੇ ਥੋੜਾ ਜਿਹਾ, ਤਾਂ ਚੋਰ ਨਾ ਆਉਣ। ਕਦੇ ਟਰਾਂਸਫਾਰਮ ਚੋਰੀ ਹੋ ਜਾਂਦਾ, ਕਦੇ ਤੇਲ ਕੱਢ ਕੇ ਲੈ ਜਾਂਦੇ, ਕਦੇ ਸਮਾਨ ਕੱਢ ਲੈ ਜਾਂਦੇ।
ਅੱਛਾ, ਇਹ ਅੱਗੇ ਵੀ ਹੁੰਦੀਆਂ ਰਹਿੰਦੀਆਂ ਘਟਨਾਵਾਂ, ਹੁੰਦੀਆਂ ਰਹਿੰਦੀਆਂ?
ਹਾਂਜੀ, ਇਹ 10-12 ਦਿਨ ਬਾਅਦ ਹੁੰਦੀ ਰਹਿੰਦੀ ਹੈ। ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ ਸਾਡਾ ਕਿਸਾਨਾਂ ਦਾ। ਤੇ ਦੇਖੋ ਅੱਗੇ ਹੀ ਖੇਤੀ ਦਾ ਘਾਟੇ ਬੰਦ ਜਾਂਦੀ ਹੈ ਤੇ ਰਹਿੰਦਾ ਖੁੰਦਾ ਇਹ ਹੋ ਜਾਂਦਾ। ਤੇ ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ, ਇਹਨਾਂ ਨੂੰ ਫੜੋ, ਨੱਥ ਪਾਓ ਇਹਨਾਂ ਦੇ। ਬਸ ਇਹੀ ਆਈ, ਬਸ ਠੀਕ ਆ, ਹੋਰ ਤਾਂ।
ਪਰ ਤੁਹਾਨੂੰ ਲੱਗਦਾ ਨਹੀਂ ਵੀ ਪ੍ਰਸ਼ਾਸਨ ਕੋਈ ਜ਼ਿਆਦਾ ਗੰਭੀਰ ਨਹੀਂ, ਜਿਸ ਤਰ੍ਹਾਂ ਉਹਨਾਂ ਨੇ ਮੋਟਰਸਾਈਕਲ ਵੀ ਹਲੇ ਕਸਟਡੀ 'ਚ ਨਹੀਂ ਲਿਆ ਜਾਂ?
ਨਹੀਂ, ਜ਼ਿਆਦਾ ਨਹੀਂ, ਕੋਈ ਆਇਆ ਹੀ ਨਹੀਂ ਮੁੜ ਕੇ, ਕੇਰਾਂ ਇੱਕ ਵਾਰੀ ਵੇਖ ਗਏ ਆ।
ਮੌਕਾ ਵੇਖ ਕੇ ਚਲੇ ਗਏ।
ਹਾਂਜੀ, ਹਾਂਜੀ, ਕੋਈ ਗੇੜਾ ਵੀ ਨਹੀਂ ਮਾਰਦੇ ਕਿ ਨਹੀਂ, ਇੰਨੀਆਂ ਹੁਣ ਚੋਰੀਆਂ ਹੋਈ ਜਾਂਦੀਆਂ ਖੇਤਾਂ 'ਚ, ਚਲੋ ਇੱਕ ਅੱਧਾ ਗੇੜਾ ਵੱਜਾ ਹੋਵੇ ਤਾਂ ਇੰਨਾ ਡਰ ਹੋਵੇ ਚੋਰਾਂ ਨੂੰ ਵੀ।
ਹੂੰ ਹੂੰ ਹੂੰ
ਹਾਂਜੀ, ਚੋਰ ਤਾਂ ਸਮਝ ਲਓ ਵੀ ਐ ਪੂਰਾ ਨਜ਼ਾਰੇ ਲੁੱਟਦੇ ਆ ਜੀ ਸਾਰੀ ਰਾਤ। ਹੁਣ ਦੇਖ ਲਓ ਕਦੋਂ ਦੇ ਲੱਗੇ, ਕਿੰਨੀਆਂ ਮੈਂ 10-15 ਮੋਟਰਾਂ ਦੀਆਂ ਤਾਰਾਂ ਲਾਹੀਆਂ ਤੇ ਸਾੜ ਕੇ ਸਵਾਰ ਕੇ ਲੈ ਕੇ ਜਾਂਦੇ, ਕੋਈ ਡਰ ਹੀ ਨਹੀਂ ਕਿਸੇ ਦਾ।
ਕੋਠੀਆਂ ਭੰਨ ਕੇ ਲੈ ਗਏ।
ਭੰਨ ਕੇ ਕੋਠੀਆਂ, ਮੈਂ ਕਹਿੰਦਾ ਇੰਨੀਆਂ ਵਧੀਆ ਵਧੀਆ ਕੋਠੀਆਂ ਬਣਾਈਆਂ ਤੇ ਇਦੂੰ ਹੁਣ ਗਾਂਹ ਕੀ ਕਰ ਸਕਦੇ, ਦੁਕਾਨ ਦਾ ਖਤਮ ਹੈ ਕੰਮ। ਹਾਂਜੀ।
ਬਿਲਕੁਲ, ਬਿਲਕੁਲ, ਬਿਲਕੁਲ। ਠੀਕ ਹੈ ਵੀਰੇ।
ਧੰਨਵਾਦ।